ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਜੁੰਡਲੀ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਇੱਕ ਲਾਈਨ ਦੇ ਵਿੱਚ ਆਪਾਂ ਨੇ ਟਰੈਕਟਰ ਰੱਖਣੇ ਨੇ, ਕੋਈ ਗੱਲ ਨਹੀਂ। ਸੋ ਆਪਾਂ ਪਹਿਲਾਂ ਐਸਡੀਐਮ ਕਾਪੀਆਂ ਸਾਰਨੀਆਂ ਨੇ।
ਲੈ ਵੀਰੇ।
ਆ ਪਿੱਛੋਂ ਦੀ ਆ ਕੇ ਆਪਾਂ ਜਿਹੜੇ ਪਹਿਲਾਂ ਇਹ ਫੌਜਾਂ ਦੀ ਦੋ ਕਾਨੂੰਨ ਲੈ ਕੇ ਆਏ ਦੇ ਵੱਲ ਆਪਾਂ ਤੁਰੇ ਆ। ਜਿਹੜੀ ਪੰਦਰਾਂ ਅਗਸਤ ਦੀ ਸਰਕਾਰ ਆਜ਼ਾਦੀ ਦੱਸ ਰਹੀ ਆ, ਉਹ ਆਜ਼ਾਦੀ ਦਾ ਆਪਾਂ ਅੱਜ ਕਾਲਾ ਦਿਨ ਮਨਾਉਣ ਜਾ ਰਹੇ ਹਾਂ।
ਠੀਕ ਹੋ? ਕੀ ਹਾਲ ਹੈ ਜੀ? ਠੀਕ ਠਾਕ ਹੋ? ਵਧੀਆ ਵਧੀਆ ਵਧੀਆ। ਤੇ ਅੱਜ ਜਿਹੜਾ ਹਾਂਜੀ ਜਿਹੜਾ ਟਰੈਕਟਰ ਮਾਰਚ ਕੀਤਾ ਗਿਆ ਹੈ, ਕੀ ਕਾਰਨ ਹੈ? ਆਜ਼ਾਦੀ ਦਿਹਾੜਾ ਮਨਾ ਰਹੇ ਆ, ਅੱਜ ਸਾਰਾ ਦੇਸ਼ ਜਸ਼ਨ ਮਨਾ ਰਿਹਾ, ਪਰੰਤੂ ਤੁਸੀਂ ਅੱਜ ਰੋਸ ਮਾਰਚ ਕਰ ਰਹੇ ਹੋ।
ਬਿਲਕੁਲ ਜੀ, ਦੇਖੋ ਅੱਜ ਪੰਦਰਾਂ ਅਗਸਤ ਆ ਜਿਹੜਾ, ਉਹ ਇੱਕ ਪਾਸੇ ਜਿਹੜੀਆਂ ਰਾਜਕਰਤਾ ਲੋਕ ਨੇ ਇਹ ਢੰਡੋਰਾ ਪਿੱਟ ਰਹੇ ਨੇ ਕਿ ਤੁਹਾਨੂੰ ਆਜ਼ਾਦੀ ਦਾ ਦਿਨ ਆ, ਇਹ ਤੁਹਾਡੇ ਲਈ ਆਜ਼ਾਦੀ ਆ, ਪਰ ਅਸੀਂ ਨਿਗਾਹ ਮਾਰ ਕੇ ਦੇਖਦੇ ਹਾਂ, ਜੇ ਕਿਸਾਨ ਲੋਕਾਂ ਦੀ ਕੰਨੀ ਨਿਗਾਹ ਮਾਰਦੇ ਹਾਂ ਤਾਂ ਅੱਜ ਬਈ ਕਿਸਾਨਾਂ ਦੀ ਆਵਾਜ਼ ਨੂੰ ਦੱਬਿਆ ਜਾ ਰਿਹਾ। ਤੇਰਾਂ ਫਰਵਰੀ ਤੋਂ ਜਦੋਂ ਇਹ ਸੰਘਰਸ਼ ਸ਼ੁਰੂ ਹੋਇਆ, ਅੱਜ ਛੇ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ। ਜਦੋਂ ਅਸੀਂ ਸੰਭੂ ਤੇ ਖਨੌਰੀ ਬਾਰਡਰ ਤੇ ਪਹੁੰਚੇ ਤਾਂ ਸੈਂਟਰ ਸਰਕਾਰ ਨੇ ਕਿਸਾਨਾਂ ਦੇ ਮੱਥੇ 'ਚ ਗੋਲੀਆਂ ਮਾਰ ਕੇ, ਉਹਨਾਂ ਤੇ ਲਾਠੀਆਂ ਵਰ੍ਹਾ ਕੇ ਉਹਨਾਂ ਤੇ ਜ਼ੁਲਮ ਕੀਤਾ। ਜਾਣੀ ਕਿਸਾਨਾਂ ਨੂੰ ਇਹ ਗੱਲ ਲੱਗ ਰਿਹਾ ਵੀ ਭਾਰਤ ਦੇ ਵਿੱਚ ਉਹ ਆਜ਼ਾਦ ਨਹੀਂ, ਉਹ ਗੁਲਾਮ ਨੇ, ਕਿਉਂਕਿ ਆਪਣੀ ਗੱਲ ਉਹ ਸੈਂਟਰ ਸਰਕਾਰ ਤੱਕ ਨਹੀਂ ਗੱਲ ਕਰ ਸਕਦੇ। ਸੋ ਉਹ ਚੀਜ਼ ਨੂੰ ਲੈ ਕੇ ਇਹ ਅੱਜ ਠੀਕ ਆ, ਰਾਜਕਰਤਾ ਲੋਕਾਂ ਨੂੰ ਆਜ਼ਾਦੀ ਦਾ ਦਿਨ ਲੱਗ ਸਕਦਾ, ਪਰ ਜਿਹੜੀ ਆਮ ਲੋਕ ਨੇ ਉਹਨਾਂ ਨੂੰ ਇਹ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਇਹ ਲੋਕ ਨਹੀਂ ਦਬ ਦਬਣ ਵਾਲੀ ਗੱਲ ਨਹੀਂ, ਕਿਉਂਕਿ ਲੋਕ ਜਿਹੜੇ ਨੇ, ਲੋਕ ਤਾਕਤ ਵੱਡੀ ਹੁੰਦੀ ਆ।
ਅੱਜ ਸੈਂਟਰ ਸਰਕਾਰ ਨੂੰ ਸਿਰਫ ਇੱਕ ਸੁੱਤੀ ਪਈ ਨੂੰ ਹਲੂਣਾ ਦੇਣ ਵਾਲੀ ਗੱਲ ਆ ਬਾਈ। ਅਗਰ ਸਰਕਾਰ ਨਹੀਂ ਜਾਗਦੀ ਤਾਂ ਆਉਣ ਵਾਲੇ ਦਿਨਾਂ 'ਚ ਕਿਸਾਨ ਰਲ ਕੇ ਇੱਕ ਹੋਰ ਜਿਹੜਾ ਸੰਘਰਸ਼ ਆ ਉਹਨੂੰ ਤੇਜ਼ ਕਰਨਗੇ ਬਾਈ।
ਅਹ ਤੀਜੀ ਵਾਰ ਜਿਹੜੀ ਮੋਦੀ ਗਵਰਨਮੈਂਟ ਆਈ ਹੈ ਤੇ ਪੰਜਾਬ 'ਚ ਭਗਵੰਤ ਮਾਨ ਸਰਕਾਰ ਹੈ, ਕਿਵੇਂ ਰਵੱਈਆ?
ਬਾਈ ਜੀ, ਰਵੱਈਆ ਤਕਰੀਬਨ ਪਤਾ ਲੋਕਾਂ ਨੂੰ, ਜਿੱਥੇ ਮੋਦੀ ਸਰਕਾਰ ਰੌਲਾ ਪਾ ਰਹੀ ਸੀ ਕਿ ਚਾਰ ਸੌ ਤੋਂ ਪਾਰ ਆ, ਪਰ ਕਿਸਾਨ ਜਥੇਬੰਦੀਆਂ ਨੇ ਰਲ ਕੇ ਔਰ ਲੋਕਾਂ ਦੀ ਆਵਾਜ਼ ਨੇ ਰਲ ਕੇ ਇਹ ਜਿਹੜਾ ਤਕਰੀਬਨ ਅੱਜ ਵਿਸਾਖੀਆਂ ਤੇ ਲਿਆ ਕੇ ਖੜਾਤੀ, ਤਕਰੀਬਨ ਢਾਈ ਸੌ ਵੀ ਜਿਹੜੀ ਇਹਨਾਂ ਦੀ ਸੀਟ ਨਹੀਂ ਆਈ। ਸੋ ਇਹ ਲੋਕਾਂ ਦੇ ਪ੍ਰਤੀ ਰਵੱਈਆ ਤਾਂ ਇਹਨਾਂ ਦਾ ਬਹੁਤ ਮਾੜਾ, ਚਾਹੇ ਸੈਂਟਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਪਰ ਕਹਿੰਦੇ ਹੁੰਦੇ ਆ ਲੋਕ ਤਾਕਤ ਦੇ ਮੂਹਰੇ ਕੋਈ ਵੱਡੀ ਗੱਲ ਨਹੀਂ ਹੁੰਦੀ। ਠੀਕ ਆ, ਜਿੱਥੇ ਅੱਜ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਨੇ, ਅੱਜ ਲੋਕ ਆਪਣੀ ਆਵਾਜ਼ ਨੂੰ ਲੈ ਕੇ ਸੜਕਾਂ ਦੇ ਉੱਤੇ ਆਪਣਾ ਜਿਹੜਾ ਰੋਸ ਆ ਉਹ ਸੜਕਾਂ ਦੇ ਉੱਤੇ ਰੋਸ ਮੁਜ਼ਾਹਰੇ ਦੇ ਰੂਪ 'ਚ ਅੱਜ ਟਰੈਕਟਰ ਮਾਰਚ ਪੂਰੇ ਭਾਰਤ ਦੇ ਵਿੱਚ ਬਈ ਕੱਢ ਰਹੇ ਆ।
ਜੀ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਇਹ ਅਹ, ਟਰੈਕਟਰ ਮਾਰਚ ਕੱਢਿਆ ਜਾ ਰਿਹਾ?
ਸੋ ਇਹਦੇ 'ਚ ਜਿਵੇਂ ਪਹਿਲਾਂ ਬਾਈ ਦੱਸ ਗਿਆ ਵੀ ਜਿਹੜਾ ਤੇਰਾਂ ਤਰੀਕ ਨੂੰ ਔਰ ਇੱਕੀ ਤਰੀਕ ਨੂੰ ਉੱਥੇ ਕਾਤਲਾਨਾ ਹਮਲਾ ਸਰਕਾਰ ਨੇ ਕਰਿਆ ਪੰਜਾਬ ਦੇ ਬਾਰਡਰਾਂ ਉੱਪਰ, ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਆਪਣੇ ਹੱਕੀ ਮੰਗਾਂ ਲਈ ਕਿਸਾਨਾਂ ਦੇ ਉੱਪਰ, ਉਹਨਾਂ ਦੇ ਸਿੱਧੀਆਂ ਗੋਲੀਆਂ ਮੱਥੇ 'ਚ ਮਾਰੇ, ਮਸ਼ੀਨਰੀ ਦੀ ਭੰਨ ਤੋੜ ਕਰੀ ਆ, ਅੱਥਰੂ ਗੈਸ ਦੇ ਡੇਟ ਲੰਘੇ ਹੋਏ ਗੋਲੇ ਸਾਡੇ ਤੇ ਚਲਾਏ ਗਏ ਨੇਗੇ। ਇਹੋ ਜਿਹਾ ਤਸ਼ੱਦਦ ਕਰਿਆ ਉੱਥੇ ਸਾਡੇ ਸਾਢੇ ਚਾਰ ਸੌ ਪੰਜ ਸੌ ਦੇ ਆਸ-ਪਾਸ ਸਾਡੇ ਕਿਸਾਨ ਮਜ਼ਦੂਰ ਫੱਟੜ ਕਰਤੇ। ਇਹਦੇ ਨਾਲ ਹੀ ਇੱਕ ਤਾਂ ਇਹ ਮੰਗ ਹੈ, ਇਹਦੇ 'ਤੇ ਆਪਾਂ ਰੋਸ ਪ੍ਰਦਰਸ਼ਨ ਇਸ ਦੇ ਸਬੰਧ ਦੇ ਵਿੱਚ ਕਰ ਰਹੇ ਹਾਂ। ਇੱਕ ਜਿਹੜਾ ਨਵਾਂ ਫੌਜਦਾਰੀ ਕਾਨੂੰਨ ਸਰਕਾਰ ਲੈ ਕੇ ਆਈ ਆ, ਜਿਹੜੀ ਪੁਲਿਸ ਨੂੰ ਵੱਧ ਅਧਿਕਾਰ ਦੇ ਰਹੇ ਨੇ, ਉਹ ਵੀ ਕਾਨੂੰਨ ਇਹਨਾਂ ਨੇ ਪਾਸ ਕਰਿਆ, ਕਿਉਂਕਿ ਜੇ ਮਤਲਬ ਪੁਲਿਸ ਨੂੰ ਵੱਧ ਅਧਿਕਾਰ ਸਰਕਾਰ ਵੱਲੋਂ ਦਿੱਤੇ ਜਾ ਰਹੇ ਨੇ ਤਾਂ ਉਹ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਵੀ ਉਹ ਉਹਦੀ ਮਤਲਬ ਜਿਹੜੇ ਲੀਡਰ।